ਅੱਜ ਤੁਹਾਨੂੰ ਦਿਖਾਉਣ ਲੱਗੇ ਹਾਂ ਪੰਜਾਬ ਦਾ ਉਹ ਪਿੰਡ ਜਿੱਥੇ ਹਰ ਰਾਤ ਸ਼ੇਰ ਤੇ ਚੀਤਾ ਮਾਰਦਾ ਗੇੜੇ। ਪੰਜਾਬ ਦੇ ਇਸ ਅਨੋਖੇ ਪਿੰਡ ਦੀ ਦਾਸਤਾਨ ਸੁਣ ਕੇ ਤੁਸੀਂ ਵੀ ਹੋ ਜਾਵੋਗੇ ਹੈਰਾਨ ਪਰੇਸ਼ਾਨ। ਪਿੰਡ ਵਾਲਿਆਂ ਦੀਆਂ ਬੱਕਰੀਆਂ ਤੇ ਦੁਧਾਰੂ ਪਸ਼ੂਆਂ ਨੂੰ ਇਸ ਸ਼ੇਰ ਦੇ ਵੱਲੋਂ ਕਈ ਵਾਰ ਬਣਾਇਆ ਗਿਆ ਹੈ ਨਿਸ਼ਾਨਾ। ਪਿੰਡ ਡਾਡਾ ਦੇ ਵਿੱਚ ਮੌਜੂਦ ਹਾਂ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਨਾਲ ਸਾਡੇ ਸਰਪੰਚ ਸਾਹਿਬ ਨੇ, ਸਾਰੀ ਜਾਣਕਾਰੀ ਲਵਾਂਗੇ ਕਿ ਕਿਵੇਂ ਪਿੰਡ ਦੇ ਵਿੱਚ ਗੁਜ਼ਰ ਬਸਰ ਹੁੰਦਾ ਹੈ। ਸੁਰਜੀਤ ਜੀ, ਜਿਵੇਂ ਆਪਾਂ ਇਸ ਪਿੰਡ ਦੇ ਬਾਰੇ ਜਾਣਕਾਰੀ ਜਿਹੜੀ ਸਾਨੂੰ ਮਿਲੀ ਹੈ ਕਿ ਇਸ ਪਿੰਡ ਦੇ ਵਿੱਚ ਜਿਹੜੀਆਂ ਕਾਰਗੁਜ਼ਾਰੀਆਂ ਚੱਲਦੀਆਂ ਨੇ, ਆਮ ਲੋਕਾਂ ਦਾ ਗੁਜ਼ਰ ਬਸਰ ਜਿਹੜਾ ਪਿੰਡ ਦੇ ਵਾਸੀ ਜਿਹੜੇ ਨੇ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਇੱਥੇ ਹੀ ਕੰਮ ਕਰਕੇ ਚੱਲਦੀ ਹੈ। ਕੀ ਕਹਿਣਾ ਚਾਹੁੰਦੇ ਹੋ? ਨਾਲ ਬਿਲਕੁਲ ਜੰਗਲ ਪੈਂਦਾ ਹੈ, ਜੰਗਲ ਦੇ ਵਿੱਚ ਜਾਨਵਰਾਂ ਦਾ ਵੀ ਖਤਰਾ ਰਹਿੰਦਾ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਜੀ ਦੇਖੋ, ਪਹਿਲੀ ਗੱਲ ਤਾਂ ਮੈਂ ਸਤਿ ਸ਼੍ਰੀ ਅਕਾਲ ਕਹਿੰਦਾ ਸਾਰਿਆਂ ਨੂੰ।
ਜੀ।
ਅੱਛਾ, ਬਾਕੀ ਮੈਨੂੰ 11 ਸਾਲ ਹੋ ਗਏ ਸਰਪੰਚੀ ਕਰਦੇ ਨੂੰ।
ਹੂੰ।
ਤੇ ਪਹਿਲਾਂ ਸਾਡੇ ਪਿੰਡ 'ਚ ਨਰਸਰੀ ਇਹ ਹੈ ਨਹੀਂ ਸੀ ਜਿਹੜੀ, ਅਸੀਂ ਸਤਿਆਲ ਜਾਂਦੇ ਸੀ ਸਾਡੇ ਪਿੰਡ ਦੇ।
ਹੂੰ। ਅੱਛਾ ਜੀ।
ਉੱਥੇ ਜਾਂਦੇ, ਫਿਰ ਅਸੀਂ ਚਲੋ ਕੋਸ਼ਿਸ਼ ਕੀਤੀ, ਦੋ ਨਰਸਰੀਆਂ ਆਈਆਂ ਸਾਡੇ ਪਿੰਡ 'ਚ।
ਹੂੰ। ਹੂੰ।
ਉਹ ਇੱਥੇ ਵੀ ਕੰਮ ਕਰਦੀ ਦੁਨੀਆ ਤਾਂ ਉੱਥੇ ਵੀ ਕਰਦੀ ਆ।
ਅੱਛਾ ਜੀ।
ਔਰ ਘੱਟ ਤੋਂ ਘੱਟ ਵੀ 100 ਬੰਦਾ ਲੇਡੀ ਜੈਂਟਸ ਕੰਮ 'ਚ ਲੱਗਿਆ ਫੋਰੈਸਟ ਵਿੱਚ।
ਹੂੰ। ਠੀਕ ਹੈ ਜੀ।
ਤਾਂ ਪਹਿਲਾਂ ਜਾਣੀ ਉਹੀ 10-15 ਹੁੰਦੇ ਸੀਗੇ ਆਪਣੇ ਆਪਣੇ ਜਿਹੜੇ ਹੁੰਦੇ ਸੀਗੇ, ਉਹ ਆਪਣੇ ਜੋਗਾ ਕੰਮ ਕਰਾਉਂਦੇ, ਬਾਕੀ ਪਿੰਡ ਬਾਰੇ ਕੋਈ ਨਹੀਂ ਸੋਚਦਾ ਸੀ।
ਹੂੰ। ਜੀ। ਹੂੰ।
ਚਲੋ ਸਾਨੂੰ ਪਿੰਡ ਨਾਲ ਇੱਕ ਮੌਕਾ ਦਿੱਤਾ, ਦੂਜੀ ਵਾਰੀ ਵੀ ਦਿੱਤਾ।
ਹੂੰ। ਜੀ।
ਤਾਂ ਪਿੰਡ ਦੇ ਵਿੱਚ ਇਸ ਲਈ ਕੋਈ ਵੀ ਜਾਣੀ ਕਮੀ ਨਹੀਂ ਕੰਮ ਦੀ।
ਜੀ। ਹੂੰ।
ਜਿਸ ਨਾਲ ਨਹੀਂ ਕਰਨਾ ਤਾਂ ਨਾ ਕਰੇ, ਪਰ ਕੰਮ ਦੀ ਕਮੀ ਨਹੀਂ ਤੇ ਕਰਦੇ।
ਹੂੰ। ਹੂੰ, ਕਰ ਸਕਦਾ ਮਤਲਬ ਆਪਣਾ ਗੁਜ਼ਾਰਾ।
ਹਾਂਜੀ, ਦੇਖੋ ਇਸ ਲਈ ਕਿੰਨੀ ਗਰਮੀ ਆ ਤੇ ਸਾਡੇ ਬੀਬੀਆਂ ਸਾਡੀਆਂ ਨੂੰਹਾਂ ਹੀ ਲੱਗਦੀਆਂ ਜ਼ਿਆਦਾ ਸਾਰੀਆਂ ਹੈਂ ਕੰਮ ਕਰਦੀਆਂ।
ਹੂੰ। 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 ਜੀ।
ਹਾਂਜੀ, ਇਹ 12 ਮਹੀਨੇ ਮੇਰੇ ਖਿਆਲ ਕੰਮ ਤੇ ਲੱਗੀ ਜਾਂਦੀ, ਪੁੱਛ ਵੀ ਸਕਦੇ ਤੁਸੀਂ।
ਜੀ।
ਜਾਣੀ ਕੰਮ ਇਹ ਵੀ ਜੋ ਨਰਸਰੀ ਦਾ ਵੀ ਆ, ਹੋਰ ਵੀ ਜਾਣੀ ਦਿਹਾੜੀ ਟੱਪਾ ਜੋ ਸਾਡੇ ਆ, ਘਾਹ ਬਗੜ ਜੰਗਲ ਦੇ ਵਿੱਚ ਜਾਂਦੇ ਆ, ਵੱਢਦੇ ਆ, ਬੱਕਰੀਆਂ ਪਸ਼ੂ ਰੱਖੇ ਹੋਏ ਲੋਕਾਂ ਨਾਲ, ਜਾਣੀ ਸੌਖਾ ਜਾਣੀ ਗੁਜ਼ਾਰਾ ਹੋ ਰਿਹਾ, ਕੋਈ ਇਸ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਹੈ।
ਹੂੰ। ਹੂੰ। ਜੀ। ਜਿਵੇਂ ਮੈਂ ਗੱਲ ਕੀਤੀ ਹੈ ਕਿ ਨਾਲ ਬਿਲਕੁਲ ਜੰਗਲ ਪੈਂਦਾ ਹੈ, ਜੰਗਲ ਦੇ ਵਿੱਚੋਂ ਜਾਨਵਰਾਂ ਦਾ ਵੀ ਖਤਰਾ ਰਹਿੰਦਾ ਹੈ, ਉਹਦੇ ਲਈ ਕੀ ਪ੍ਰਬੰਧ ਰਹਿੰਦੇ ਨੇ? ਜਦੋਂ ਲੇਬਰ ਉੱਥੇ ਅੰਦਰ ਜਾਂਦੀ ਹੈ, ਉਹਨਾਂ ਦੇ ਕੋਈ ਖਾਸ ਕੋਈ ਸੁਰੱਖਿਆ ਦਾ ਪ੍ਰਬੰਧ ਕੀਤਾ ਗਿਆ ਜਾਂ ਫਿਰ ਆਪਣੇ ਤੌਰ ਦੇ ਉੱਪਰ ਹੀ ਵੇਖਦੇ ਨੇ ਉਹ?
ਨਹੀਂ, ਕੋਈ ਐਸਾ ਕੋਈ ਪ੍ਰਬੰਧ ਨਹੀਂ ਹੈਗਾ।
ਹੂੰ।
ਸਾਡੇ ਪਿੰਡ ਦੇ ਬੰਦੇ ਜਾਂਦੇ ਆ, ਜਾਣੀ ਬਾਘ ਚੀਤੇ ਵੀ ਹੈਗੇ ਵਿੱਚ ਉੱਥੇ, ਉਹ ਪਸ਼ੂ ਨੂੰ ਖਾ ਜਾਂਦੇ, ਬੱਕਰੀਆਂ ਨੂੰ ਖਾ ਜਾਂਦੇ ਆ, ਪਰ ਅੱਜ ਤੱਕ ਜਾਣੀ ਕਦੀ ਬੰਦੇ ਤੇ ਅਟੈਕ ਨਹੀਂ ਹੋਇਆ।
ਹੂੰ। ਹੂੰ। ਹੂੰ।
ਨਾ ਬੰਦਾ ਇਕੱਲਾ ਵੀ ਫਿਰਦਾ, ਸਾਡੇ ਇਕੱਲੇ ਇਕੱਲੇ ਬੰਦੇ ਫਿਰਦੇ ਜੰਗਲ ਦੇ ਵਿੱਚ।
ਹੂੰ।
ਇਹ ਫਾਇਰਿੰਗ ਰੇਂਜ ਆ, ਉਹ ਚੱਲਦਾ ਫਾਇਰਿੰਗ ਚੱਲਦਾ, ਉਹ ਚੁਗਣ ਵਾਸਤੇ ਚੱਲ ਜਾਂਦੇ, ਜਾਣੀ ਇੱਦਾਂ ਦਾ ਕੋਈ ਪ੍ਰੋਬਲਮ ਨਹੀਂ ਆਈ ਕਦੇ ਵੀ ਅੱਜ ਤੱਕ ਜਾਣੀ ਨਾ।
ਅੱਛਾ ਜੀ। ਹੂੰ। ਬੱਕਰੀਆਂ ਖਾਣ ਦੀ ਤੁਸੀਂ ਗੱਲ ਕੀਤੀ, ਕਿੰਨਾ ਚਿਰ ਪਹਿਲਾਂ ਦੀ ਘਟਨਾ ਹੈ ਇਹ ਕਿ ਅਜਿਹਾ ਕੋਈ ਵਾਕਿਆ ਹੋਇਆ ਹੋਵੇ?
ਇਹ ਮੇਰਾ ਖਿਆਲ 2-3 ਮਹੀਨੇ ਪਹਿਲਾਂ ਦੀ ਗੱਲ ਆ, 3-4 ਬੱਕਰੀਆਂ ਉਹ ਬੰਦਾ ਚਾਰ ਰਿਹਾ, ਸਾਹਮਣੇ ਖਾ ਗਿਆ।
ਹੂੰ। ਅੱਛਾ।
ਹਾਂਜੀ, ਫੇਰ ਇੱਕ ਵਾਰੀ ਅਟੈਕ ਕੀਤਾ ਬੱਕਰੀ ਦੇ, ਚਲੋ ਡੰਡਾ ਮਾਰਿਆ, ਬਾਹਰ ਦੌੜ ਗਈ, ਉਹ ਬਚ ਗਈ।
ਹੂੰ। ਹੂੰ।
ਉਹ ਬੱਕਰੀ ਅੱਜ ਵੀ ਤੁਹਾਨੂੰ ਦਿਖਾ ਦਵਾਂ, ਘਰੇ ਹੀ ਰਹਿੰਦੀ ਉਹ, ਘਰੋਂ ਬਾਹਰ ਨਹੀਂ ਨਿਕਲਦੀ ਉਹ, ਅੱਜ ਵੀ ਉੱਥੇ ਹੀ ਆ, ਮੈਂ ਤੁਹਾਨੂੰ ਜਾ ਕੇ ਦਿਖਾ ਲਾਂਗਾ।
ਹੂੰ। ਹੂੰ। ਪਿੰਡ ਦੀ ਜਨਸੰਖਿਆ ਕਿੰਨੀ ਹੈ, ਕਿੰਨੀ ਕੁ ਆਬਾਦੀ ਹੈ ਤੇ ਵੋਟਾਂ ਦੀ ਗਿਣਤੀ ਕਿੰਨੀ ਕੁ ਹੈ?
ਦੇਖੋ ਜੀ, ਵੋਟਾਂ ਸਾਡੇ ਹੈਗੀਆਂ 1500 ਵੋਟ ਆ, ਆਬਾਦੀ 3000 ਆ, ਤੇ ਬਾਕੀ ਜਿਹੜੀਆਂ ਵੋਟਾਂ ਪੈਂਦੀਆਂ ਉਹ 1200-1300 ਪੈਂਦੀ ਆ।
ਹਾਂ। ਹੂੰ। ਜੀ।
ਬਾਕੀ ਲੋਕ ਕੋਈ ਬਾਹਰ ਗਏ, ਕੋਈ ਫੌਜੀ ਆ, ਕੋਈ ਆਲੇ ਦੁਆਲੇ ਗਏ ਉਹ ਕੰਮਾਂ ਕਾਰਾਂ ਲਈ।
ਆਮ ਤੌਰ ਦੇ ਉੱਪਰ ਸ਼ਹਿਰ ਦੇ ਨਾਲ ਜਿਹੜੇ ਪਿੰਡ ਹੁੰਦੇ ਨੇ, ਉਹਨਾਂ ਦੇ ਵਿੱਚ ਗੁਜ਼ਾਰਾ ਕਰਨਾ ਸੌਖਾ ਹੁੰਦਾ ਸਰਪੰਚ ਸਾਹਿਬ, ਜਿਵੇਂ ਉੱਥੇ ਕੰਮਕਾਜ ਦੀ ਸਹੂਲਤ ਜ਼ਿਆਦਾ ਹੁੰਦੀ ਹੈ, ਤਰੀਕੇ ਸਲੀਕੇ ਹੋਰ ਹੁੰਦੇ ਨੇ, ਕੰਮਕਾਜ ਦੇ ਉੱਥੇ ਮੌਕੇ ਜ਼ਿਆਦਾ ਮਿਲਦੇ ਨੇ। ਪਿੰਡ ਦੇ ਵਿੱਚ ਰਹਿ ਕੇ ਇਹ ਗੁਜ਼ਰ ਬਸਰ ਨੂੰ ਲੈ ਕੇ ਕਦੇ ਮੁਸ਼ਕਲ ਭਰਿਆ ਸਮਾਂ ਆਇਆ, ਜਾਂ ਫਿਰ ਤੁਹਾਡੇ ਪਿੰਡ ਦੇ ਲੋਕਾਂ ਨੇ ਕਦੇ ਇਸ ਚੀਜ਼ ਨੂੰ ਲੈ ਕੇ ਸ਼ਿਕਾਇਤ ਕੀਤੀ ਕਿ ਪਿੰਡ ਦੇ ਵਿੱਚ ਸੁੱਖ ਸਹੂਲਤਾਂ ਦੀ ਕਮੀ ਹੈ, ਜਾਂ ਫਿਰ ਡਿਸਪੈਂਸਰੀ ਹੋਵੇ, ਹਸਪੀਟਲ ਹੋਵੇ, ਇੱਦਾਂ ਦੀਆਂ ਚੀਜ਼ਾਂ ਦੀ ਕਮੀ ਖਾਮੀ ਹੈ? ਇਹ ਚੀਜ਼ਾਂ ਪੂਰੀਆਂ ਹੋ ਗਈਆਂ ਜਾਂ ਹੋਣੀਆਂ ਚਾਹੀਦੀਆਂ ਨੇ ਜਾਂ ਫਿਰ ਹੋਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ?
ਨਹੀਂ, ਇਹਨਾਂ ਵਿੱਚ ਸਾਡੇ ਜਾਣੀ ਇੱਕ ਡਿਸਪੈਂਸਰੀ ਆ ਪਸ਼ੂਆਂ ਵਾਲੀ, ਦੂਜੀ ਉਹ ਵੀ ਨਹੀਂ ਹੈਗੀ।
ਹੂੰ ਹੂੰ
ਇਹ ਜ਼ਿਆਦਾ ਇਹ ਸ਼ਿਕਾਇਤਾਂ ਆ ਰਹੀਆਂ।
ਹੂੰ ਹੂੰ
ਬਾਕੀ ਸਾਡੇ ਸਕੂਲ 10ਵੀਂ ਤੱਕ ਆ, ਬਹੁਤ ਵਧੀਆ ਬੱਚੇ ਪੜ੍ਹ ਰਹੇ ਆ।
ਹੂੰ
ਇੱਕ ਖਬਰ ਪਿੱਛੇ ਜੇ ਅੜੀ ਸੀ, ਬੱਚੀ ਦੀ ਡੈਥ ਹੋ ਗਈ ਹੈ ਪਿੱਛੇ ਜਿਹੇ ਹੋਈ ਸੀ, ਉਹ ਜਾਣੀ ਬਿਲਕੁਲ ਝੂਠ ਸੀ।
ਹੂੰ
ਸਾਡੇ ਸਕੂਲ ਨੂੰ ਬਦਨਾਮ ਕਰਨਾ ਜਾਣੀ ਕੋਈ ਸ਼ਰਾਰਤੀ ਬੰਦੇ ਕਰਦੇ ਰਹਿੰਦੇ ਆ।
ਹੂੰ
ਬਾਕੀ ਸਾਡੇ ਸਕੂਲ ਦੇ ਵਿੱਚ ਨਾ ਦੇਖੋ, ਪ੍ਰਾਇਮਰੀ ਸਕੂਲ ਦੇ ਵਿੱਚ ਹਰ ਸਾਲ 3-4 ਬੱਚੇ ਨਵੋਦਿਆ ਜਾਂਦੇ ਆ।
ਹੂੰ ਹਾਂ।
ਹੁਸ਼ਿਆਰਪੁਰ ਦੇ ਵਿੱਚ ਕੋਈ ਪਿੰਡ ਇੱਦਾਂ ਹੋਊਗਾ ਜਿੱਥੋਂ ਜਾਣੀ ਨਵੋਦਿਆ ਵਿੱਚ ਜਾਂਦੇ ਆ।
ਹੂੰ
ਇਸ ਲਈ ਸਾਡੇ ਘੱਟੋ ਘੱਟ ਵੀ 20 ਬੱਚੇ ਨਵੋਦਿਆ ਵਿੱਚ ਪੜ੍ਹ ਰਹੇ ਆ ਔਰ ਕੁਝ ਬੱਚੇ ਜਿਹੜੇ ਪੜ੍ਹ ਕੇ ਪਾਸ ਹੋ ਕੇ ਗਏ, ਉਹਨਾਂ ਨੂੰ ਨੌਕਰੀਆਂ ਲੱਗ ਗਈਆਂ।
ਹੂੰ ਹੂੰ
ਤੇ ਸਕੂਲਾਂ ਦਾ ਬਹੁਤ ਵਧੀਆ ਸਾਡੇ ਕੋਲ ਪ੍ਰਬੰਧ ਆ, ਜਾਣੀ ਵਧੀਆ ਬੱਚੇ ਪੜ੍ਹਦੇ ਆ।
ਹੂੰ
ਹੋਰ ਸਾਡੇ ਇੱਥੇ ਕੋਈ ਮੁਸ਼ਕਲ ਨਹੀਂ, ਬਸ ਮੁਸ਼ਕਲ ਇੱਕ ਸਾਡੇ ਪੁਲ ਦੀ ਆ ਮਾਂਝੀ ਵਾਲਾ, ਇੱਧਰ ਵੀ ਚੋਅ ਆ, ਇੱਧਰ ਵੀ ਚੋਅ ਆ।
ਹੂੰ ਜੀ ਜੀ।
ਕੋਈ ਬੰਦਾ ਮਰੀਜ਼ ਹੋ ਜਾਂਦਾ ਆ, ਔਖਾ ਲੰਘਣਾ ਜੀ।
ਹੂੰ ਹੂੰ
ਤੇ ਦੂਜਾ ਪੁਲ ਦੀ ਆ ਸਾਨੂੰ ਇੱਕ ਜਾਣੀ ਆਹ ਲੈਬੋਰਟਰੀ ਆ, ਪਸ਼ੂਆਂ ਦਾ ਹਸਪਤਾਲ।
ਹੂੰ ਜੀ।
ਇਹ ਸਮੱਸਿਆ ਸਾਡੇ ਜ਼ਿਆਦਾ।
ਨਾਲ ਤੁਹਾਡੇ ਗੁਆਂਢ ਦੇ ਵਿੱਚ ਐਮਪੀ ਤਾਜ਼ਾ-ਤਾਜ਼ਾ ਬਣੇ ਨੇ ਰਾਜਕੁਮਾਰ ਚੱਬੇਵਾਲ ਸਾਹਿਬ, ਉਹ ਡਾਕਟਰ ਸਾਹਿਬ ਦਾ ਆਉਣਾ ਜਾਣਾ ਇੱਥੇ ਪਿੰਡ ਦੇ ਵਿੱਚ ਪਹਿਲਾਂ ਹੁੰਦਾ ਸੀ, ਕਾਰਗੁਜ਼ਾਰੀਆਂ ਵੇਖਦੇ ਸੀ ਐਮਐਲਏ ਦੇ ਦੌਰਾਨ, ਜਾਂ ਫਿਰ ਉਹਨਾਂ ਦੇ ਵੱਲੋਂ ਆਮ ਤੌਰ ਦੇ ਉੱਪਰ ਲੀਡਰ ਹੁੰਦਾ ਕਿ ਆਪਣੇ ਇਲਾਕੇ ਦੇ ਵਿੱਚ ਵਿਚਰਦਾ ਹੈ, ਉਹਨਾਂ ਦੀ ਕਿੰਨੀ ਕੁ ਹੁਣ ਆਸ ਬੱਝੀ ਹੈ ਕਿ ਜਦੋਂ ਦੇ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ, ਹੁਣ ਕੰਮਕਾਜ ਦੇ ਵਿੱਚ ਤੇਜ਼ੀ ਆਊਗੀ, ਕੀਤੇ ਗਏ ਕੰਮ ਜਿਹੜੇ ਪੁਰਾਣੇ ਨੇ, ਜਿਹੜਾ ਰਹਿੰਦੇ ਨੇ, ਜਿਨ੍ਹਾਂ ਦੇ ਵਿੱਚ ਕਮੀ ਖਾਮੀ ਸੀ, ਉਹ ਕੰਮ ਪੂਰੇ ਹੋਣ ਦੀ ਆਸ ਬੱਝੀ?
ਹਾਂਜੀ, ਸਾਨੂੰ ਮਿਲੇ ਆ ਰਾਜਕੁਮਾਰ ਜੀ, ਅਸੀਂ ਚਲੋ ਆਪਣੇ ਬੜੇ ਭਰਾ ਦਾ ਸਾਥ ਦਿੱਤਾ ਤੇ ਸਾਨੂੰ ਉਹਨਾਂ ਨੇ ਆਪਣੇ ਵਚਨ ਕੀਤਾ ਵੀ ਯਾਨੀ ਅਸੀਂ ਪੁਲ ਤੁਹਾਨੂੰ ਬਣਾ ਕੇ ਦੇਵਾਂਗੇ।
ਹੂੰ ਹੂੰ
ਤਾਂ ਜਦੋਂ ਜਿੱਤ ਕੇ ਮਾਂਝੀ ਵਿੱਚ ਆਏ, ਅਸੀਂ ਉੱਥੇ ਗਏ, ਸਾਰੀ ਪੰਚਾਇਤ ਗਈ ਆ ਉੱਥੇ, ਉਹਨਾਂ ਨੇ ਗੱਲ ਅਨਾਉਂਸ ਹੀ ਕਰਤਾ, ਜਾਣੀ ਆਪਾਂ ਕਹਿੰਦਾ ਬਜਵਾੜੇ ਭੱਠੇ ਤੋਂ ਡਾੜੇ ਤੱਕ ਨਾ ਸੜਕ 18 ਫੁੱਟ ਖੁੱਲ੍ਹੀ ਕਰਨ ਦਾ ਛੇਤੀ ਪ੍ਰਬੰਧ ਕਰਾਂਗੇ।
ਹੂੰ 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 ਜੀ।
ਤਾਂ ਜਾਣੀ ਪੁਲ ਜਾਣੀ ਆਉਣ ਵਾਲੇ ਸਮੇਂ ਵਿੱਚ ਪੁਲ ਵੀ ਬਣਾ ਕੇ ਦੇਵਾਂਗੇ।
ਹੂੰ
ਤਾਂ ਬਾਕੀ ਚਲੋ ਪਹਿਲਾਂ ਤਾਂ ਐਮਐਲਏ ਸੀਗੇ ਚੱਬੇ ਵਾਲਾ ਨਾ, ਉਧਰ ਉਹਨਾਂ ਨੂੰ ਬਹੁਤ ਕੰਮ ਕੀਤੇ ਆ, ਇਸ ਕਰਕੇ ਜਾਣੀ ਹੁਣ ਚੱਬੇ ਵਾਲੇ ਏਰੀਏ ਨੇ ਸਾਰਿਆਂ ਨੇ ਸਾਥ ਦਿੱਤਾ, ਉਹ ਮੌਕੇ ਦੇ ਐਮਪੀ ਬਣੇ।
ਹੂੰ ਹੂੰ ਜੀ।
ਸਾਨੂੰ ਇਸ ਏਰੀਏ ਨੂੰ ਬਹੁਤ ਬਹੁਤ ਜਾਣੀ ਨਾ ਬਹੁਤ ਖੁਸ਼ੀ ਹੋਈ ਹੈ, ਇਹ ਆਸ ਵੀ ਬੱਝੀ ਆ।
ਹੂੰ ਆਸ ਵੀ ਬੱਝੀ ਹੁਣ। ਹੂੰ
ਪਹਿਲਾਂ ਕੋਈ ਜਿੱਤ ਕੇ ਜਾਂਦਾ ਸੀ ਤਾਂ ਚੇਤਾ ਹੀ ਭੁੱਲ ਜਾਂਦਾ ਸੀ, ਜੋ ਵੀ ਜਿੱਤ ਕੇ ਜਾਣਾ ਮੁੜ ਕੇ ਤਾਂ ਦੇਖਦੇ ਨਹੀਂ ਸੀ।
ਹੂੰ ਹੂੰ
ਹਾਂ, ਹੁਣ ਸਾਡਾ ਚਲੋ ਭਰਾ ਡਾਕਟਰ ਰਾਜਕੁਮਾਰ, ਸਾਨੂੰ ਇੱਕ ਆਸ ਬੱਝੀ ਆ ਵੀ ਸਾਡੇ ਜਿਹੜੇ ਰੁਕੇ ਹੋਏ ਕੰਮ ਸੀ ਇੰਨੇ ਸਾਲਾਂ ਤੋਂ, ਉਹ ਜ਼ਰੂਰ ਹੋ ਜਾਣਗੇ।
ਹੂੰ ਜੀ। ਇਹ ਸਰਪੰਚ ਸਾਹਿਬ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਨਾਲ ਬੀਬੀਆਂ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਥੇ ਪਿੰਡ ਦੇ ਵਿੱਚ ਜਿਵੇਂ ਦੱਸਿਆ ਸਰਪੰਚ ਸਾਹਿਬ ਹੋਰਾਂ ਦੇ ਵੱਲੋਂ ਗੁਜ਼ਰ ਬਸਰ ਜਿਹੜੀ ਹੈ, ਤੁਸੀਂ ਇੱਥੇ ਨਰਸਰੀ ਦੇ ਵਿੱਚ ਕੰਮ ਕਰਦੇ ਹੋ, ਤੁਹਾਨੂੰ ਕਦੇ ਜਾਨਵਰ ਦੇ ਨਾਲ ਕਿਸੇ ਤਰੀਕੇ ਦੀ ਇੱਦਾਂ ਕੋਈ ਗਤੀਵਿਧੀ ਹੋਈ, ਕਿਸੇ ਤਰੀਕੇ ਦੇ ਨਾਲ ਜਾਨਵਰ ਦੇ ਵੱਲੋਂ ਹਮਲਾ ਕੀਤਾ ਗਿਆ ਹੋਵੇ, ਬਾਘ ਚੀਤਾ ਤਾਂ ਦੂਰ ਦੀ ਗੱਲ ਹੈ, ਹੋਰ ਕੋਈ ਜਾਨਵਰ ਜਿਸ ਦੇ ਵੱਲੋਂ ਹਮਲਾ ਕੀਤਾ ਗਿਆ ਹੋਵੇ, ਕਦੀ ਅਜਿਹੀ ਸਥਿਤੀ ਬਣੀ ਹੈ?
ਸਤਿ ਸ੍ਰੀ ਅਕਾਲ ਜੀ।
ਜੀ।
ਅਤੇ ਸਾਨੂੰ ਇੰਨਾ 'ਚ ਇੱਥੇ 1.5 ਸਾਲ ਹੋ ਗਿਆ ਕੰਮ ਕਰਦਿਆਂ ਨੂੰ।
ਹੂੰ
ਵੈਸੇ ਤਾਂ ਅਸੀਂ 15 ਸਾਲ ਤੋਂ ਕੰਮ ਕਰਦੇ, ਸਤਿਆਲ ਵੀ ਕਰਦੇ ਸੀਗੇ।
ਜੀ।
ਅਤੇ ਹੁਣ ਸਾਨੂੰ ਸਰਪੰਚ ਸਾਹਿਬ ਹੁਣੀ ਸਾਰਿਆਂ ਨੇ ਨਰਸਰੀ ਇੱਥੇ ਪਾ ਕੇ ਦਿੱਤੀ ਆ ਅਤੇ ਸਾਡੀਆਂ ਬੀਬੀਆਂ ਇੱਥੇ ਕੰਮ ਕਰ ਰਹੀਆਂ।
ਹੂੰ ਹੂੰ
ਅਤੇ ਇੱਥੇ 15 ਕੁ ਬੀਬੀਆਂ ਤਕਰੀਬਨ ਹੁੰਦੀਆਂ ਹੀ ਆ।
ਹੂੰ
ਅਤੇ ਬਾਕੀ ਤੁਸੀਂ ਆ ਜਾਨਵਰਾਂ ਦੀ ਗੱਲ ਕਰਦੇ, ਸਾਡੇ ਅਸੀਂ ਅੱਜ ਤੱਕ ਇੱਥੇ ਕੋਈ ਨਹੀਂ ਦੇਖਿਆ ਲਾਗੇ ਛਾਗੇ ਜਾਨਵਰ।
ਹੂੰ
ਇੱਦਾਂ ਦੀ ਸਾਨੂੰ ਕੋਈ ਘਟਨਾ ਨਹੀਂ ਆਈ, ਨਾ ਸਾਨੂੰ ਕੋਈ ਇੱਦਾਂ ਦੀ ਪ੍ਰੋਬਲਮ ਕਦੀ ਪਈ ਆ।
ਤੁਸੀਂ 1.5 ਸਾਲ ਤੋਂ ਇੱਥੇ ਕੰਮ ਕਰ ਰਹੇ ਹੋ।
ਹਾਂਜੀ, 1.5 ਸਾਲ।
ਕੰਮਕਾਜ ਦੇ ਵਿੱਚ ਜਿਵੇਂ ਸ਼ਹਿਰ ਦੇ ਵਿੱਚ ਜਾਈਏ, ਸ਼ਹਿਰ ਦੇ ਨੇੜਲੇ ਪਿੰਡ ਜਿਹੜੇ ਹੁੰਦੇ ਨੇ ਉੱਥੇ ਕੰਮਕਾਜ ਜ਼ਿਆਦਾ ਮਿਲਦਾ ਹੈ। ਇੱਥੇ ਪਿੰਡ ਦੇ ਵਿੱਚ ਕੰਮ ਕਰਕੇ ਸੰਤੁਸ਼ਟ ਹੋ? ਤੁਹਾਡਾ ਗੁਜ਼ਰ ਬਸਰ ਚੰਗੇ ਤਰੀਕੇ ਦੇ ਨਾਲ ਚੱਲਦਾ, ਜੀਵਨ ਚੰਗਾ ਚੱਲਦਾ?
ਹਾਂਜੀ, ਬਿਲਕੁਲ ਜੀ, ਸਾਨੂੰ ਕੰਮ ਨਾ ਕੰਮ ਮਿਲ ਜਾਂਦਾ।
ਹੂੰ
ਸਾਡਾ ਘਰ ਗ੍ਰਸਤੀ ਸਾਰਾ, ਬੱਚੇ ਜੋ ਵੀ ਹੈਗਾ ਸਾਡੇ ਇਹਦੇ ਨਾਲ ਹੀ ਚੱਲਦਾ ਆ।
ਹੂੰ
ਅਤੇ ਸਾਨੂੰ ਕਦੀ ਕੰਮ ਦੀ ਤੰਗੀ ਹੈ, ਸਾਨੂੰ ਬਹੁਤ ਮੌਜ ਆ ਸਾਡੇ ਪਿੰਡ ਦੇ ਵਿੱਚ ਇਸ ਚੀਜ਼ ਦੀ।
ਹੂੰ
ਸਾਰੀਆਂ ਬੀਬੀਆਂ ਤੇ ਘਰ ਭਰਤੀ ਸਾਡਾ ਪਿੰਡ ਕੰਮ ਕਰਦਾ ਪਿਆ ਹੈ।
ਹੂੰ ਆਮ ਤੌਰ ਦੇ ਉੱਪਰ ਬੱਚਿਆਂ ਨੂੰ ਲੈ ਕੇ ਖਾਸ ਤਵੱਜੋ ਦਿੰਦੀਆਂ ਨੇ ਬੀਬੀਆਂ, ਕਹਿੰਦੀਆਂ ਨੇ ਕਿ ਸਾਡੇ ਬੱਚੇ ਪੜ੍ਹ ਜਾਣ, ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹ ਚੰਗੀ ਹੋਵੇ, ਇਸ ਦੇ ਲਈ ਆਪਾਂ ਜਦੋਜਹਿਦ ਕਰਦੇ ਹਾਂ।
ਹਾਂਜੀ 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 ਹਾਂਜੀ
ਇਸ ਨੂੰ ਲੈ ਕੇ ਸਿੱਖਿਆ ਪ੍ਰਣਾਲੀ ਦੀ ਜਿਵੇਂ ਗੱਲ ਕੀਤੀ ਹੈ ਜਾਂ ਫਿਰ ਆ ਜਿਹੜੇ ਪੁਲ ਬਣਨ ਦੀ ਗੱਲ ਕੀਤੀ ਹੈ, ਰਾਜਕੁਮਾਰ ਚੱਬੇਵਾਲ ਹੋਰੀ ਹੁਣ ਮੈਂਬਰ ਪਾਰਲੀਮੈਂਟ ਬਣੇ ਨੇ ਤਾਜ਼ਾ, ਉਹਨਾਂ ਦੇ ਕੋਲ ਆਸ, ਜਿਵੇਂ ਦੱਸਿਆ ਸਰਪੰਚ ਸਾਹਿਬ ਹੋਰਾਂ ਨੇ ਕਿ ਆਸ ਬੱਝੀ ਹੈ, ਤੁਹਾਨੂੰ ਲੱਗਦਾ ਹੈ ਕਿ ਪਿਛਲੇ ਸਮੇਂ ਦੇ ਵਿੱਚ ਕੰਮਕਾਜ ਹੋ ਜਾਣੇ ਚਾਹੀਦੇ ਸੀ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਣ, ਇਸ ਦੀ ਕਿਤੇ ਨਾ ਕਿਤੇ ਮਨ ਦੇ ਵਿੱਚ ਕਾਮਨਾ ਆਸ ਹੈ ਹੁਣ?
ਹਾਂਜੀ ਹਾਂਜੀ ਹਾਂਜੀ, ਆਸ ਤਾਂ ਹੈਗੀ ਆ ਜੀ, ਕਿਉਂਕਿ ਸਾਨੂੰ ਉਹ ਵਾਅਦਾ ਕਰਕੇ ਗਏ ਸੀ ਸਾਡੇ ਨਾਲ ਵੀ ਸਾਨੂੰ ਤੁਸੀਂ ਮੰਤਰੀ ਬਣਾਉਂਗੇ ਤਾਂ ਅਸੀਂ ਜ਼ਰੂਰ ਇਹ ਤੁਹਾਡੀ ਪੁਲ ਦੀ ਜਿਹੜੀ ਸਮੱਸਿਆ ਇਹ ਹੱਲ ਕਰਾਂਗੇ।
ਹੂੰ ਹੂੰ ਹੂੰ
ਅਤੇ ਇਹਦੇ ਨਾਲ ਸਾਨੂੰ ਪ੍ਰੋਬਲਮ ਆਉਂਦੀ ਬਹੁਤ ਆ, ਕਿਉਂਕਿ ਹੁਣ ਤਾਂ ਚਲੋ 10ਵੀਂ ਤੱਕ ਸਾਡੇ ਪਿੰਡ ਸਕੂਲ ਬਣ ਗਿਆ।
ਜੀ। ਹੂੰ
ਸਾਡੇ ਬੱਚੇ ਜਿਹੜੇ ਸੀ ਨਾਲੇ ਜਾਂਦੇ ਹੁੰਦੇ ਸੀ, ਕਈ ਵਾਰੀ ਚੋ ਆਣਾ, ਨਿਆਣੇ ਦੀਆਂ ਚੱਪਲਾਂ ਵਾਸਤੇ ਸਭ ਕੁਛ ਨਿਆਣੇ ਖਤਰਾ ਹੁੰਦਾ ਸੀਗਾ।
ਹੂੰ ਹੂੰ
ਤਾਂ ਜੇ ਪਾਣੀ ਵਿੱਚ ਦੀ ਨਿਆਣੇ ਲੰਘਦੇ ਸੀ ਤਾਂ ਮੁਸ਼ਕਲ ਸੀ। ਸਾਨੂੰ ਵੀ ਇਸ ਗੱਲ ਦੀ ਹੁੰਦੀ ਸੀ ਵੀ ਸਾਡਾ ਬੱਚਾ ਸਕੂਲੇ ਗਿਆ ਆ ਅਤੇ ਪਤਾ ਨਹੀਂ ਬੱਚੇ ਨਾਲ ਕੀ ਹੋਣਾ ਕੀ ਨਹੀਂ ਹੋਣਾ।
ਹੂੰ ਹੂੰ
ਪਰ ਹੁਣ ਚਲੋ ਇਹ ਹੈਗਾ ਵੀ ਜੇ ਪੁਲ ਬਣ ਜਾਵੇ ਤਾਂ ਉਹਦੇ ਨਾਲ ਸਭ ਨੂੰ ਉਹ ਹੋਊਗੀ ਦੂਸਰੀ।
ਹਾਂ, ਹੜ੍ਹਾਂ ਦੀ ਸਥਿਤੀ ਵੀ ਇੱਥੇ ਬਣ ਜਾਂਦੀ ਹੈ। ਹੜ੍ਹਾਂ ਦੇ ਦੌਰਾਨ ਉਹ ਜਿਹੜੇ ਚੋਅ ਚੱਲਦੇ ਨੇ, ਉਹਨਾਂ ਦੇ ਵਿੱਚ ਦੀ ਪਾਣੀ ਚੱਲਦਾ ਹਨ, ਉਦੋਂ ਤੋਂ ਖਤਰਾ ਬਹੁਤ ਜ਼ਿਆਦਾ ਹੁੰਦਾ ਹੋਣਾ।
ਖਤਰਾ ਤੇ ਸਰ ਹੁੰਦਾ ਹੀ ਹੈ, ਜਿਸ ਵੇਲੇ ਹੁਣ ਆਲੇ ਦੁਆਲੇ ਜਿਹੜਾ ਕੋਈ ਬੈਠਾ ਹੁੰਦਾ ਉਹਨਾਂ ਨੂੰ ਵੀ ਖਤਰਾ ਹੁੰਦਾ ਆ।
ਹੂੰ
ਬਾਕੀ ਸਾਨੂੰ ਬਹੁਤ ਮੁਸ਼ਕਲ ਆਉਂਦੀ ਆ।
ਹੂੰ ਹੂੰ
ਸਾਡੀ ਹੁਣ ਪਰਲੀ ਨਰਸਰੀ ਆ, ਜਿਹੜੀ ਦੂਸਰੀ ਨੰਬਰ 'ਤੇ ਨਰਸਰੀ, ਪਹਿਲੀ ਉਹ ਹੈ, ਦੂਜੇ ਨੰਬਰ 'ਤੇ ਆ।
ਜੀ।
ਉਹ ਕਈ ਵਾਰੀ ਸਾਡੀ ਲੇਬਰ ਉੱਧਰ ਖੜ੍ਹੀ ਰਹਿੰਦੀ ਆ, ਪਾਣੀ ਜਦੋਂ ਆ ਜਾਂਦਾ ਹੈ ਘੰਟਾ ਘੰਟਾ ਭਰ ਅਸੀਂ ਵੇਟ ਕਰੀਦਾ ਆ।
ਹੂੰ ਜੀ। ਹੂੰ
ਕਈ ਵਾਰੀ ਸਾਡੀ ਹਾਜ਼ਰੀ ਦਾ ਵੀ ਪ੍ਰੋਬਲਮ ਆਉਂਦੀ ਸਾਨੂੰ।
ਹੂੰ
ਪਿੱਛੇ ਜੇ ਵੀ ਹਾਜ਼ਰੀ ਲਾਉਣ ਗਏ, ਚੋ ਆ ਗਿਆ ਸੀਗਾ, ਅਸੀਂ ਕਿੰਨਾ ਚਿਰ ਲੇਟ ਖੜ੍ਹੇ ਰਹੇ।
ਹੂੰ ਹੂੰ
ਫੇਰ ਵੀ ਅਸੀਂ ਮੁਸ਼ਕਲਾਂ ਨਾਲ ਬੜੇ ਪੈਰ ਚੱਕ ਹੁੰਦੇ ਸੀ, ਅਸੀਂ ਇੱਦਾਂ ਹੀ ਲੰਘੇ ਵਿੱਚ ਦੀ।
ਹੂੰ
ਇਹ ਸਾਨੂੰ ਜ਼ਿਆਦਾ ਪ੍ਰੋਬਲਮ।
ਆਮ ਤੌਰ ਦੇ ਉੱਪਰ ਜਿੱਥੇ ਸੁੱਖ ਸਹੂਲਤਾਂ ਨਹੀਂ ਹੁੰਦੀਆਂ, ਉੱਥੇ ਬੱਚਿਆਂ ਦੇ ਵਿਆਹ ਨਹੀਂ ਹੁੰਦੇ। ਇਹ ਵੀ ਚੀਜ਼ਾਂ ਹੁੰਦੀਆਂ ਨੇ ਕਿ ਬੱਚਿਆਂ ਨੂੰ ਰਿਸ਼ਤੇ ਨਹੀਂ ਆਉਂਦੇ, ਕਿ ਪਿੰਡ ਬਾਰਡਰ ਦੇ ਉੱਪਰ ਲੱਗਦਾ, ਨਾਲ ਜੰਗਲ ਪੈਂਦਾ, ਸੁੱਖ ਸਹੂਲਤਾਂ ਉੱਦਾਂ ਦੀਆਂ ਨਹੀਂ। ਇੱਥੇ ਮੁਸ਼ਕਲ ਕਿਸੇ ਤਰੀਕੇ ਦੀ ਹੈ ਇਸ ਤਰੀਕੇ ਦੀ? ਕਿਉਂਕਿ ਆਮ ਤੌਰ ਦੇ ਉੱਪਰ ਜਦੋਂ ਅਸੀਂ ਵਿਚਰਦੇ ਹਾਂ, ਇਹ ਗੱਲ ਲੋਕ ਜ਼ਰੂਰ ਕਹਿੰਦੇ ਨੇ ਕਿ ਭਾਈ ਸਾਡੇ ਪਿੰਡ ਦੇ ਵਿੱਚ ਸੁੱਖ ਸਹੂਲਤਾਂ ਨਹੀਂ ਤਾਂ ਸਾਡੇ ਪਿੰਡ ਨੂੰ ਤਾਂ ਕੋਈ ਰਿਸ਼ਤਾ ਨਹੀਂ ਦਿੰਦਾ। ਇਹ ਇੱਦਾਂ ਦੀਆਂ ਚੀਜ਼ਾਂ ਹੈ?
ਉਹ ਤਾਂ ਸਰ ਹੁੰਦੀ ਹੈ, ਇਹ ਤਾਂ ਗੱਲ ਹੈਗੀ ਹੈ। ਪਹਿਲੀ ਗੱਲ ਤਾਂ ਹੁਣ ਚਲੋ ਭਾਵੇਂ ਕਿਸੇ ਨੂੰ ਬੁਰੀ ਲੱਗੇ, ਸਾਡੇ ਪਿੰਡ ਦੇ ਵਿੱਚ ਜਿਹੜੀ ਸ਼ਰਾਬ ਵਿਕਦੀ ਆ ਨਾ, ਇਹਦੋਂ ਬਹੁਤ ਸਾਡਾ ਨੁਕਸਾਨ ਹੁੰਦਾ ਹੈ।
ਹੂੰ ਹੂੰ
ਵਿੱਚ ਤਾਂ ਸਾਡੀਆਂ ਬੀਬੀਆਂ ਇੱਦਾਂ ਦੀਆਂ ਕਿ ਸ਼ਰਾਬੀ ਕਰਕੇ ਵੀ ਸਾਨੂੰ ਕੰਮ ਕਰਨ 'ਤੇ ਮਜਬੂਰ ਆ, ਜਿਹਨਾਂ ਨੂੰ ਖਰਚਾ ਪਾਣੀ ਨਹੀਂ ਦਿੰਦੇ ਨਹੀਂ, ਸ਼ਰਾਬ ਬਹੁਤ ਪੀਂਦੇ, ਸ਼ਰਾਬ ਸਾਡੇ ਇੱਥੇ ਵਿਕਦੀ ਬਹੁਤ ਵਾ।
ਹੂੰ ਹੂੰ
ਤਾਂ ਇਹ 'ਤੇ ਰੋਕ ਲੱਗਣੀ ਚਾਹੀਦੀ ਆ।
ਕਿਸੇ ਤਰੀਕੇ ਦੇ ਨਾਲ ਪਹਿਲਾਂ ਕੋਈ ਕਾਰਵਾਈ ਹੋਈ ਸ਼ਰਾਬ ਨੂੰ ਲੈ ਕੇ, ਜਾਂ ਫਿਰ ਇਹ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਨੇ ਜਿਸ ਦੇ ਨਾਲ ਤੁਹਾਨੂੰ ਵੀ ਦਿੱਕਤ ਆਉਂਦੀ ਹੈ, ਤੁਹਾਨੂੰ ਕੰਮ ਕਰਨ ਬਾਹਰ ਆਉਣਾ ਪੈਂਦਾ ਹੈ, ਤੁਹਾਡੇ ਜਿਹੜੇ ਇੱਥੇ ਮਰਦ ਨੇ ਉਹਨਾਂ ਦੇ ਵੱਲੋਂ ਕੰਮ ਨਹੀਂ ਕੀਤਾ ਜਾਂਦਾ, ਇਹ ਜਿਹੀਆਂ ਸਥਿਤੀਆਂ ਦੇ ਵਿੱਚ ਪਹਿਲਾਂ ਕੋਈ ਕਾਰਵਾਈ ਹੋਈ, ਸ਼ਿਕਾਇਤ ਕਿਸੇ ਤਰੀਕੇ ਦੀ ਦਿੱਤੀ ਗਈ ਕੋਈ ਕਾਰਵਾਈ ਦੇ ਲਈ?
ਹਾਂਜੀ ਹਾਂਜੀ। ਸ਼ਿਕਾਇਤ ਤਾਂ ਚਲੋ ਦਿੰਦੇ ਆ ਸਾਡੇ ਸਰਪੰਚ ਸਾਹਿਬ ਜੀ, ਕਾਰਵਾਈ ਵੀ ਕਰਦੇ ਆ, ਬਹੁਤ ਕੁਝ ਕਰਦੇ ਆ ਵੀ,
ਹੂੰ
ਪੰਜ ਪਰਚੇ ਹੋਏ ਆ।
ਪਰ ਇਹ ਹੁੰਦਾ ਆ ਕਿ ਜਾਣੀ ਕਿ ਇੱਕ ਦੋ ਦੇ ਨਾਲ ਕਰਨ ਦੇ ਨਾਲ ਨਹੀਂ ਹੁੰਦਾ। ਜੇ ਹੁਣ ਦੋ ਜਾਂ ਚਾਰ ਜਣੇ ਇਸ ਲਾਈਨ 'ਤੇ ਤੁਰੇ ਹੋ ਤਾਂ 10 ਜਣੇ ਖਿਲਾਫ ਚੱਲ ਜਾਂਦੇ ਆ।
ਹੂੰ
ਇਹ ਜਾਣੀ ਕਿ ਸਾਡੇ ਪਿੰਡ ਦੀ ਦੂਸਰੀ ਆ।
ਜੀ।
ਇਹਦੇ ਵਿੱਚ ਜਾਣੀ ਕਿ ਇਹੀ ਆ ਕਿ ਜਾਣੀ ਕਿ ਇਹ ਚੱਕਣੀ ਚਾਹੀਦੀ, ਇੱਥੋਂ ਠੇਕੇ ਚੱਕਣੇ ਚਾਹੀਦੇ ਆ।
ਹੂੰ
ਹੁਣ ਸਰਪੰਚ ਸਾਹਿਬ ਵੀ ਇਕੱਲੇ ਕੁਛ ਨਹੀਂ ਕਰ ਸਕਦੇ।
ਸਰਪੰਚ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ 5 ਪਰਚੇ ਹੋਏ ਨੇ, ਉਸ ਤੋਂ ਬਾਅਦ ਇਹ ਲੋਕ ਸੁਧਰਦੇ ਨਹੀਂ ਜਾਂ ਸੁਧਰਨਾ ਚਾਹੁੰਦੇ ਨਹੀਂ, ਜਾਂ ਫਿਰ ਤੁਹਾਡੇ ਵੱਲੋਂ ਜਿਹੜੀਆਂ ਕਾਰਗੁਜ਼ਾਰੀਆਂ ਉਹਦੇ ਵਿੱਚ ਕਿਤੇ ਢਿੱਲ ਕਮੀ ਖਾਮੀ ਰਹਿੰਦੀ ਹੈ?
ਨਹੀਂ, ਅਸੀਂ ਨਾ ਤਕਰੀਬਨ ਜਦੋਂ ਮੈਂ ਬਣਿਆ ਸੀ ਨਾ, ਉਸੇ ਵੇਲੇ ਤੇ ਨਾ ਅਸੀਂ ਪਰਚਾ ਕਰਾਇਆ, ਅੰਦਰ ਕਰਾਇਆ, ਜ਼ਮਾਨਤ ਤੇ ਬਾਹਰ ਆ ਗਏ।
ਹੂੰ ਜੀ।
ਇੱਕ ਵਾਰ 30 ਪੇਟੀਆਂ ਫੜਾਈਆਂ ਤਾਂ ਵੀ ਜ਼ਮਾਨਤ ਤੇ ਬਾਹਰ।
ਹੂੰ ਹੂੰ
ਸ਼ਾਇਦ ਜਾਣੀ ਸ਼ਰਾਬ ਵਾਲੇ ਨੂੰ ਕਹਿੰਦੇ ਵੀ ਜ਼ਮਾਨਤ ਮਿਲ ਹੀ ਜਾਂਦੀ ਆ।
ਹੂੰ ਹੂੰ
ਹੂੰ ਹੁਣ ਤਾਂ ਮੈਨੂੰ ਚਿੱਟੇ ਵਾਲੇ ਵੀ ਮਿਲਣ ਲੱਗ ਪਈਆਂ, ਤਾਂ ਜ਼ਮਾਨਤਾਂ ਪੰਜ ਕੱਢ ਕੇ ਆ ਗਏ ਆ ਤੇ ਉਹ ਫੇਰ ਲੱਪਾਂ ਦੇ ਕਰ।
ਹੂੰ ਜੀ। ਹੂੰ
ਤਾਂ ਬਾਕੀ ਜਿਹੜੇ ਸਾਡੇ ਪੀਣ ਵਾਲੇ ਜ਼ਿਆਦਾ ਆ ਤੇ ਉਹ ਸਾਨੂੰ ਗਾਲਾਂ ਕੱਢਣ ਲੱਗ ਪੈਂਦੇ ਆ ਜਦੋਂ ਦੂਰ ਜਾਣਾ ਪੈਂਦਾ ਆ।
ਹੂੰ ਹੂੰ ਹੂੰ
ਇੱਕ ਵਾਰੀ ਅਸੀਂ ਪਿੰਡ ਤੋਂ ਬਾਹਰ ਇੱਥੋਂ ਕੱਢਿਆ ਠੇਕਾ, ਬਾਹਰ ਖਲਾਤਾ, ਤਾਂ ਕਈਆਂ ਲੋਕਾਂ ਨੂੰ ਚੰਗਾ ਨਹੀਂ ਲੱਗਾ, ਉਹ ਲੱਗ ਪਿਆ ਕਰਨ।
ਜੀ। ਹੂੰ
ਫਿਰ ਮੈਂ ਕਿਹਾ ਜਿੱਦਾਂ ਫਿਰ ਵਿਕਦੀ, ਪਰ ਜੇ ਪੀਣੀ ਤਾਂ ਨਹੀਂ ਪੀਣੀ ਤਾਂ ਨਹੀਂ ਪੀਣੀ, ਤਾਂ ਫਿਰ ਗੱਲ ਉੱਥੇ ਰਹਿਣ ਦਿੱਤੀ।
ਹੂੰ
ਜਦੋਂ ਹੁਣ ਇੰਨੇ ਪਰਚੇ ਹੋ ਗਏ, ਫਿਰ ਵੀ ਗੱਲਬਾਤ ਨਹੀਂ ਬੰਦ ਹੁੰਦੀ, ਤਾਂ ਫਿਰ ਉੱਥੇ ਹੁਣ ਕੀ ਕਰ ਸਕਦੇ ਅਸੀਂ ਵੀ?
ਹੂੰ ਹੂੰ
ਹੂੰ ਫਿਰ ਤਾਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਅਸੀਂ ਕਰਦੇ ਰਹੇ ਹਾਂ ਵੀ ਇਹਨਾਂ ਨੂੰ ਚੱਕ ਕੇ ਅੰਦਰ ਕਰਾਓ, ਪੱਕੇ ਕਰਾਓ ਇਹਨਾਂ ਨੂੰ ਅੰਦਰ।
ਹੂੰ ਹੂੰ
ਅਸੀਂ ਤਾਂ ਫਿਰ ਐਮਐਲਏ ਸਾਹਿਬ ਸਾਰਿਆਂ ਨੂੰ ਇਹੀ ਇਹਨਾਂ ਨੂੰ ਪ੍ਰਸ਼ਾਸਨ ਨੂੰ ਕਹਿਣਾ ਤੇ ਫੜਾਈ ਦਾ ਵੀ, ਦੂਜੇ ਵੀ ਵਿੱਚ ਕਈ ਵਾਰੀ ਬੰਦੇ ਨਸ਼ੇੜੀ ਜਿਹੜੇ ਬੰਦੇ ਉਹ ਵੀ ਫੜਾਏ ਅਸੀਂ।
ਜੀ। ਹੂੰ
ਕੋਸ਼ਿਸ਼ ਤਾਂ ਕਰੀਦੀ, ਪਰ ਕਹਿੰਦੇ ਹੁੰਦੇ ਆ ਇਹ ਬੇਸ਼ਰਮ ਬੰਦੇ ਕਈ ਹੁੰਦੇ ਆ, ਨਹੀਂ ਹਟਦੇ ਉਹ।
ਹੂੰ ਜੀ ਬਿਲਕੁਲ, ਜਿਵੇਂ ਇਹ ਹਰੇਕ ਪਿੰਡ ਦੇ ਵਿੱਚ ਹੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਕਿ ਸਾਰੇ ਬੰਦੇ ਖੁਸ਼ ਨਹੀਂ ਹੁੰਦੇ ਤੇ ਸਾਰੇ ਬੰਦੇ ਤੁਹਾਡੇ ਖਿਲਾਫ ਨਹੀਂ ਹੁੰਦੇ, ਅੱਧ ਪਚੱਧ ਇਹ ਚੱਲਦਾ ਰਹਿੰਦਾ। ਇਹ ਸਾਰੀਆਂ ਸਥਿਤੀਆਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਲਈ ਕਾਰਗੁਜ਼ਾਰੀਆਂ ਦੇ ਲਈ ਕੋਈ ਰਣਨੀਤੀ ਸਰਕਾਰ ਦੇ ਸਾਹਮਣੇ, ਪ੍ਰਸ਼ਾਸਨ ਦੇ ਸਾਹਮਣੇ ਤੁਸੀਂ ਰੱਖੀ ਹੈ? ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ? ਸਰਹੱਦੀ ਪਿੰਡ ਹੈ, ਬਾਰਡਰ ਜਿਹੜਾ ਇਸ ਦੇ ਨਾਲ ਹੀ ਹਿਮਾਚਲ ਪ੍ਰਦੇਸ਼ ਦਾ ਸ਼ੁਰੂ ਹੋ ਜਾਂਦਾ ਹੈ। ਇਸ ਪਿੰਡ ਨੂੰ ਲੈ ਕੇ ਖਾਸ ਕਾਰਗੁਜ਼ਾਰੀਆਂ ਦੇ ਲਈ ਕਿਸੇ ਨੂੰ ਅਪੀਲ ਕੀਤੀ, ਕਿਸੇ ਦੇ ਨਾਲ ਗੱਲਬਾਤ ਕੀਤੀ ਗਈ?
ਹਾਂਜੀ, ਪਹਿਲਾਂ ਤਾਂ ਮੈਂ ਇਸ ਵੱਲ ਤੇ ਬਹੁਤ ਜਿਹੜੇ ਜਦੋਂ ਆਉਂਦਾ ਕੋਈ ਵੀ ਐਮਐਲਏ, ਕੋਈ ਵੀ ਲੀਡਰ ਆਉਂਦਾ ਨਾ, ਤਕਰੀਬਨ ਸਭ ਜਨਤਾ ਦੱਸਦੀ ਆ।
ਹੂੰ ਹੂੰ
ਉਹ ਚਲੋ ਪੰਚਾਇਤ ਨੂੰ ਛੱਡ ਕੇ ਵੀ ਉਹ ਕਾਰਵਾਈ ਕਰਾ ਸਕਦੇ ਆ।
ਜੀ।
ਅਸੀਂ ਐਸਐਸਪੀ ਤੱਕ ਸਭ ਤੱਕ ਯਾਨੀ ਇਹ ਗੱਲਾਂ ਪਹੁੰਚਾਈਆਂ।
ਹੂੰ
ਦੂਜੀ ਇਹ ਸਾਡੇ ਮੰਗ ਕੀਤੀ ਸੀ ਇੱਕ 12ਵੀਂ ਤੱਕ ਸਕੂਲ ਸਾਡੇ ਜ਼ਰੂਰ ਹੋਣਾ ਚਾਹੀਦਾ।
ਹੂੰ
ਸਾਡੇ ਇਸ ਏਰੀਏ ਤੋਂ ਸਭ ਤੋਂ ਵੱਡਾ ਪਿੰਡ ਇਹ ਆ, ਤੇ ਜਿੱਥੇ ਹੁਣ ਸਕੂਲ ਹੈਗਾ ਨਾਰਾ ਆ ਪਿੰਡ ਆ, ਉੱਥੇ ਮੇਰਾ ਖਿਆਲ ਵੀ 1500 ਦੀ ਆਬਾਦੀ ਹੈ ਸਰ, ਅੱਧੋ ਅੱਧੀ ਆ ਉੱਥੇ ਪਲੱਸ 2 ਤੱਕ ਆ।
ਹੂੰ ਜੀ। ਅੱਛਾ ਜੀ। ਉੱਥੇ ਪਲੱਸ 2 ਤੱਕ। ਹੂੰ
ਉਧਰ ਨੂੰ ਕੋਈ ਨਿਗਾਹ ਨਹੀਂ ਕਰ ਰਿਹਾ ਜਿਹੜੀ ਪ੍ਰਸ਼ਾਸਨ।
ਹੂੰ ਜੀ।
ਅਸੀਂ ਤਾਂ ਨਹੀਂ, ਜਦੋਂ ਕੋਈ ਵੀ ਆਉਂਦਾ, ਮੈਂ ਤਕਰੀਬਨ ਨਾ 25 ਸਾਲ ਬਾਹਰ ਲਾਏ ਆ ਕੰਮ ਤੇ, ਉਸ ਤੋਂ ਬਾਅਦ ਇਹ ਕੰਮ 'ਚ ਪੈ ਗਏ ਆ, ਤਾਂ ਮੈਨੂੰ ਜਾਣੀ ਨਾ ਇਹ ਸ਼ੌਂਕ ਨਹੀਂ ਸੀ।
ਹੂੰ ਜੀ। ਹੂੰ ਹੂੰ।
ਜਦੋਂ ਬਣਿਆ, ਸਿਰਫ ਇੱਕ ਨਾ ਪੁਰਾਣੇ ਸਰਪੰਚ ਮੂਹਰੇ ਮੰਗ ਰੱਖੀ ਸੀ ਅਸੀਂ, ਸਾਡੇ ਕੋਈ ਸ਼ਮਸ਼ਾਨ ਘਾਟ ਜਾਂਦਾ, ਸਾਡਾ ਅਸਲੀ ਘਰ ਜਿਹੜਾ ਨਾ ਸ਼ਮਸ਼ਾਨ ਘਾਟ ਆ, ਉਹਦੇ ਬਾਰੇ ਮੰਗ ਰੱਖੀ ਸਰਪੰਚ ਨੂੰ।
ਹੂੰ ਹੂੰ ਹੂੰ
ਅਸੀਂ ਕਿਹਾ ਵੀ ਇੱਕ ਨਾ ਉੱਥੇ ਟੂਟੀ ਲਾ ਦੇ, ਬੈਠਣ ਨੂੰ ਜਗ੍ਹਾ ਬਣਾ ਦੇ।
ਹੂੰ ਹੂੰ
ਕੋਈ ਜਗ੍ਹਾ ਨਹੀਂ ਬੈਠਣ ਨੂੰ, ਕੋਈ ਪੀਣ ਨੂੰ ਪਾਣੀ ਨਹੀਂ।
ਹੂੰ
ਉਸ ਬੰਦੇ ਨੇ ਨਹੀਂ ਕੀਤਾ, ਫਿਰ ਸਾਨੂੰ ਨਾ ਮੇਰੇ ਦੋਸਤਾਂ ਮੇਰਾ ਨੇ ਮੈਨੂੰ ਬਣਾਤਾ, ਚੱਕਣਾ ਪਿਆ।
ਆਪ ਚੱਕਣ ਚੁੱਕਣਾ ਪਿਆ। ਹੂੰ
ਔਰ ਅਸੀਂ ਸ਼ੁਰੂਆਤ ਵਿੱਚ ਸਟਾਰਟਿੰਗ ਸ਼ਮਸ਼ਾਨ ਘਾਟ ਤੋਂ ਕੀਤੀ।
ਹੂੰ
ਅੱਜ ਵੀ ਦੇਖ ਲਓ, ਬੈਠਣ ਨੂੰ ਜਗ੍ਹਾ ਵੀ ਆ, ਫਰਸ਼ ਵੀ ਲੱਗਾ ਹੈ, ਬਾਉਂਡਰੀ ਵੀ ਹੋਈ ਹੋ ਆ, ਪਾਣੀ ਵੀ ਪੀਣ ਨੂੰ ਹੈਗਾ।
ਹੂੰ ਹੂੰ ਹੂੰ
ਜਾਣੀ ਮੇਨ ਜਗ੍ਹਾ ਜਦੋਂ ਅਸੀਂ ਬੰਦਾ ਮਰਦਾ ਜਾਂਦੇ ਉੱਥੇ ਨਾ, ਪਿੱਛੇ ਦੁਨੀਆ ਜਾਂਦੀ ਆ, ਉੱਥੇ ਜਾ ਕੇ ਦੇਖਦੀ ਵੀ ਤੁਹਾਡੇ ਇੱਥੇ ਪਿੰਡਾਂ ਵਿੱਚ ਕੀ ਸਹੂਲਤਾਂ ਕੀ ਬਣੀਆਂ, ਕੀ ਨਹੀਂ ਬਣੀ।
ਬਿਲਕੁਲ, ਹੂੰ ਹੂੰ ਜੀ
ਉਹ ਹੁੰਦਾ ਨਾ, ਤਾਂ ਪਹਿਲਾਂ ਸਾਡੇ ਇੱਥੇ ਹੈ ਨਹੀਂ ਸੀ ਕੁਛ ਵੀ।
ਹੂੰ
ਹੁਣ ਜਿਮ ਵਗੈਰਾ, ਗਰਾਊਂਡ ਵਗੈਰਾ ਸਭ ਕੁਛ ਹੈਗਾ ਬੱਚਿਆਂ ਦੇ।
ਹੂੰ ਜੀ ਜੀ
ਜੋ ਸੀਗਾ ਜਿਹੜੀ ਸਾਨੂੰ ਜ਼ਰੂਰਤ ਸੀਗੀ ਉਹ ਕੁਛ ਪੂਰੀਆਂ ਕੀਤੀਆਂ।
ਜੀ।
ਬਸ ਇੱਕ ਦਾਰੂ ਦੀ ਪ੍ਰੋਬਲਮ ਆ, ਹੋਰ ਸਾਡੇ ਪਿੰਡ ਜ਼ਿਆਦਾ ਪ੍ਰੋਬਲਮ ਹੱਲ ਹੋ ਗਈ ਹਾਂਜੀ।
ਹੂੰ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੱਲ ਹੋਊ ਜੀ। ਸੋ ਇਹ ਸਨ ਸਰਪੰਚ ਸੁਰਜੀਤ ਜੀ, ਇਹਨਾਂ ਦੇ ਵੱਲੋਂ ਜਾਣਕਾਰੀਆਂ ਜਿਹੜੀਆਂ ਦਿੱਤੀਆਂ ਗਈਆਂ ਨੇ ਤੇ ਨਾਲ ਪਿੰਡ ਦੀਆਂ ਬੀਬੀਆਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ। ਜੋ ਪਿੰਡ ਦੇ ਵਿੱਚ ਸੁੱਖ ਸਹੂਲਤ ਦੀ ਕਮੀ ਹੈ ਉਸ ਦੇ ਬਾਰੇ ਵੀ ਇਹਨਾਂ ਨੇ ਜਾਣਕਾਰੀ ਦਿੱਤੀ ਹੈ। ਸਰਕਾਰ ਤੱਕ ਤਜਵੀਜ਼ਾਂ, ਸਰਕਾਰ ਤੱਕ ਅਪੀਲਾਂ ਦੇ ਰੂਪ ਦੇ ਵਿੱਚ ਜਾਣਕਾਰੀਆਂ ਪਹੁੰਚਾ ਦਿੱਤੀਆਂ ਗਈਆਂ ਨੇ। ਆਸਵਾਦ ਇਹ ਨੇ ਕਿ ਇਹਨਾਂ ਦੇ ਵੱਲੋਂ ਇਹ ਜਿਹੜੀਆਂ ਅਪੀਲਾਂ, ਇਹ ਜਿਹੜੀਆਂ ਕੋਸ਼ਿਸ਼ਾਂ ਭਰੀਆਂ ਗੱਲਾਂ ਸਰਕਾਰ ਤੱਕ ਪਹੁੰਚਾਈਆਂ ਗਈਆਂ ਨੇ, ਉਹਦਾ ਹੱਲ ਹੀਲਾ ਕੱਢ ਕੇ ਜ਼ਮੀਨੀ ਧਰਾਤਲ ਦੇ ਉੱਪਰ ਕਾਰਵਾਈਆਂ ਕੀਤੀਆਂ ਜਾਣ। ਪਰ ਇਸ ਪਿੰਡ ਦੇ ਵਿੱਚ ਕੰਮਕਾਜ ਦੀ ਕਮੀ ਨਹੀਂ ਹੈ। ਸਰਪੰਚ ਸਾਹਿਬ ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਕੰਮਕਾਜ ਕਰਨ ਦੇ ਤਰੀਕੇ ਸਲੀਕੇ ਬਹੁਤ ਨੇ, ਪਰ ਜੇਕਰ ਕਿਸੇ ਨੇ ਨਹੀਂ ਕਰਨਾ ਤਾਂ ਉਹਨੇ ਨਹੀਂ ਕਰਨਾ। ਜਿਹੜੀਆਂ ਬੀਬੀਆਂ ਦੇ ਵੱਲੋਂ ਇੱਥੇ 1.5 ਸਾਲ ਤੋਂ ਇਸ ਨਰਸਰੀ ਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ, ਇਸ ਨਰਸਰੀ ਦੇ ਵਿੱਚੋਂ ਉਹਨਾਂ ਦੀ ਗੁਜ਼ਰ ਬਸਰ ਚੱਲਦੀ ਹੈ। ਸ਼ਰਾਬ ਦੀ ਦਿੱਕਤ ਹੈ, ਇਸ ਪਿੰਡ ਦੇ ਵਿੱਚ ਸਰਕਾਰੀ ਹਸਪਤਾਲ ਜਿਹੜਾ ਹੈ ਉਸ ਦੀ ਵੀ ਕਿੱਲਤ ਹੈ, ਉਸ ਨੂੰ ਲੈ ਕੇ ਤੇ ਨਾਲ ਜਿਹੜੇ ਦੋ ਚੋ ਆਸ-ਪਾਸ ਦੇ ਵਿੱਚ ਵਗਦੇ ਨੇ ਉਹਦਾ ਕਰਕੇ ਵੀ ਪਿੰਡ ਵਾਸੀਆਂ ਨੂੰ ਬਹੁਤ ਦਿੱਕਤ ਪਰੇਸ਼ਾਨੀ, ਕਿੱਲਤ ਦਾ ਸਾਹਮਣਾ ਜਿਹੜਾ ਉਹ ਕਰਨਾ ਪੈਂਦਾ ਹੈ। ਸੋ ਇਹਨਾਂ ਦੇ ਵੱਲੋਂ ਜਿਹੜੀ ਆਪਣੀ ਤਮਾਮ ਕਾਰਗੁਜ਼ਾਰੀ ਦੀ ਗੱਲ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ। ਇਸ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ।